ਹਾਂਜੀ, ਅੱਜ ਫਿਰ ਅਸੀਂ ਰਵਾਨਾ ਹੋਣ ਲੱਗੇ ਹਾਂ ਇੱਥੇ ਪਿੰਡ ਤੋਂ। ਤੇ ਚਲੋ ਵੀਰੇ, ਬਹੁਤ ਵਧੀਆ ਰਹੀ ਯਾਤਰਾ।
ਨਮੋਸ਼ੀਆਂ ਜਾਣਾ ਪੈਣਾ।
ਤੇ ਕਹਿੰਦੇ ਜਾਣ ਨੂੰ ਦਿਲ ਨਹੀਂ ਕਰ ਰਿਹਾ, ਪਰ ਜਾਣਾ ਪੈਣਾ। ਚਲੋ ਫਿਰ ਚੱਲਦੇ ਹਾਂ ਜੀ। ਗੁਰਦੁਆਰਾ ਬਾਲ ਲੀਲਾ ਸਾਹਿਬ ਤੋਂ ਨਤਮਸਤਕ ਹੋ ਕੇ ਹੁਣ ਇੱਥੋਂ ਚੱਲਣ ਲੱਗੇ ਹਾਂ ਜੀ ਤੇ ਚੱਲਦੇ ਪਹੁੰਚਦੇ ਹਾਂ। ਲਓ ਜੀ, ਹੁਣ ਆਪਾਂ ਤਖਤ ਸਾਹਿਬ ਤੋਂ ਰਵਾਨਾ ਹੋਣ ਲੱਗੇ ਹਾਂ ਤੇ ਵਾਹਿਗੁਰੂ ਜੀ ਕਿਰਪਾ ਕਰੋ, ਜਾਣ ਦੀ ਰਵਾਨਾ ਹੋਣ ਦੀ ਆਗਿਆ ਬਖਸ਼ੋ। ਇੱਕ ਚੀਜ਼ ਬਹੁਤ ਵਧੀਆ ਲੱਗੀ, ਗੁਰਦੁਆਰਾ ਸਾਹਿਬ ਦੇ ਦੋਨੇ ਪਾਸੇ ਕੰਧਾਂ ਤੇ ਮੰਦਿਰ ਆ ਤੇ ਬਾਹਰਲੇ ਪਾਸੇ ਇੱਧਰਲੇ ਪਾਸੇ ਗੇਟ ਦੇ ਨਾਲ ਦੇ ਪਾਸੇ ਕੰਧ ਸਾਂਝੀ ਆ ਮਸਜਿਦ ਆ। ਪੂਰਵਾਂਚਲ ਐਕਸਪ੍ਰੈਸ ਤੇ ਗੱਡੀ ਦੀ ਹਵਾ ਵਗੈਰਾ, ਤੇਲ ਵਗੈਰਾ ਚੈੱਕ ਕਰਵਾ ਕੇ ਸਭ ਕੁਝ ਤੇ ਐਕਸਪ੍ਰੈਸ ਵੇ ਤੇ ਜਾਣ ਲੱਗੇ ਆ। ਬਹੁਤ ਹੀ ਸ਼ਾਨਦਾਰ ਬਣਿਆ ਐਕਸਪ੍ਰੈਸ ਵੇ, ਪੰਪ ਵੀ ਬਹੁਤ ਸ਼ਾਨਦਾਰ ਬਣਿਆ। ਚਲੋ ਜੀ, ਚਲੋ ਫਿਰ ਚੱਲ ਗਏ। ਹਾਂਜੀ, ਇਹ ਰੋਡ ਹੈਗਾ ਗਾ ਲਖਨਊ ਤੋਂ ਆਪਣਾ ਆਗਰਾ ਨੂੰ ਐਕਸਪ੍ਰੈਸ ਵੇ, ਬਿਲਕੁਲ ਸ਼ਾਂਤ, ਕੋਈ ਟ੍ਰੈਫਿਕ ਨਹੀਂ, ਕੋਈ ਬ੍ਰੇਕ ਨਹੀਂ, ਕੁਝ ਵੀ ਨਹੀਂ। ਬੰਦੇ ਨੂੰ ਸੁਸਤੀ ਪਾਉਣ ਦਾ ਰੋਡ ਹੈ। ਇੱਕ ਦੋ ਡਰਾਈਵਰ ਬਦਲ ਚੁੱਕੇ ਆ ਸਾਡੇ ਵਾਰ-ਵਾਰ। ਫਾਈਨਲੀ ਆਪਾਂ ਯਾਤਰਾ ਸਫਲ ਕਰਕੇ ਵਾਪਸ ਆ ਗਏ ਆ ਤੇ ਯਾਤਰਾ ਸਾਡੀ ਟੀਮ ਦੀ ਬਹੁਤ ਵਧੀਆ ਰਹੀ। ਹੁਣ ਅਸੀਂ ਆਪਣੇ ਸਾਥੀ ਮਿੱਤਰਾਂ ਨੂੰ ਅਲਵਿਦਾ ਕਹਿਣ ਲੱਗੇ ਆ। ਬਾਏ ਬਾਏ ਗਾਇਸ, ਤੇ ਬਹੁਤ ਵਧੀਆ ਯਾਤਰਾ ਰਹੀ। ਉਹ ਬੱਚੇ ਆ ਕੇ ਮਿਲਦੇ ਹੋਏ ਤੇ ਆ ਸਾਡਾ ਸਾਥੀ ਇਹ ਵੀ ਆ ਗਿਆ। ਤੇ ਖਾਸੀਅਤ ਇਹ ਰਹੀ ਵੀ ਰਾਹ 'ਚ ਇੱਕ ਵੀ ਕਿਤੇ ਕਿਸੇ ਪੁਲਿਸ ਵਾਲੇ ਨੇ ਹੱਥ ਤੱਕ ਨਹੀਂ ਕੀਤਾ ਸਾਨੂੰ। ਵੀ ਇਲੈਕਸ਼ਨ ਟਾਈਮ ਚੱਲਦਾ ਸੀ ਤੇ ਕਿਸੇ ਨੇ ਹੱਥ ਤੱਕ ਨਹੀਂ ਕੀਤਾ। ਤੇ ਹੁਣ ਅਗਲੀ ਯਾਤਰਾ ਦੇਖਦੇ ਆ ਕਿੱਥੇ ਬਣਦੀ ਆ। Bye bye, tata bye.